ਕੰਫਰਟੇਬਲ ਇੰਨੇ ਆਗੇ, ਕਈ ਵੀਰ ਕਹਿੰਦੇ ਵੀ ਨੌ ਸੌ ਉਣਹੱਤਰ ਸਤਾਰਾਂ ਹਲ ਖਿੱਚਦਾ ਨਹੀਂ, ਬਟ ਆਪਾਂ ਦਿੰਨੇ ਹੀ ਸਤਾਰਾਂ ਆਗੇ, ਪੂਰੇ ਵਧੀਆ ਖਿੱਚਦਾ ਜੀ। ਸਤਾਰਾਂ ਬੰਦਾ ਪਾ ਕੇ ਵੀ ਕਹੂਗਾ ਵੀ ਉੱਨੀ ਪਾ ਲਈਏ, ਇੰਨੇ ਕੰਫਰਟ ਹੋਣਗੇ। ਵੀਰੋ ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ ਸਵਾਗਤ ਕਰਦਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਵਿਖਾਉਣੇ ਆ ਸਤਾਰਾਂ ਹਲ ਹਾਈਡ੍ਰੋਲਿਕ tractor ਨੌ ਸੌ ਉਣਹੱਤਰ ਸਵਰਾਜ ਫੋਰ ਬਾਈ ਫੋਰ ਦੇ ਲਈ। ਆਪਾਂ ਸਟਾਰਟਿੰਗ ਤੋਂ ਸ਼ੁਰੂ ਕਰਦੇ ਹਾਂ। ਜਿਹੜਾ ਮੇਨ ਇਹਦਾ ਬੀਮ ਲੱਗਿਆ ਹੋਇਆ ਹੈਗਾ, ਇਹ ਅੱਸੀ ਬਾਈ ਅੱਸੀ ਦਾ ਲੱਗਿਆ ਹੋਇਆ, ਥਿਕਨੈਸ ਇਹਦੀ ਛੇ ਐਮ ਐਮ ਆ। ਸਾਈਡ ਤੇ ਟਾਇਰ ਆ ਗਏ ਹਵਾ ਵਾਲੇ, ਵਧੀਆ ਚੌੜੇ ਜੀ, ਐਡਜਸਟੇਬਲ ਨੇ ਇਹ। ਤੇ ਜਿਹੜੀ ਟਾਈਨ ਆ ਗਈ ਬਾਹਰਲੀ ਆਪਣੀ, ਜਿਹੜਾ ਫਰਕ ਹੁੰਦਾ ਆਪਾਂ ਕਹਿ ਲਈ ਵੀ ਆਪਣੇ ਹਲ ਕਿਉਂ ਮਸ਼ਹੂਰ ਨੇ, ਉਹ ਆ ਸ਼ੇਪ ਦੇ ਕਾਰਨ ਮਸ਼ਹੂਰ ਨੇ ਜੀ। ਤਾਂ ਕਿ ਆਪਣੇ ਕੰਫਰਟੇਬਲ ਨੇ ਹਲ ਵੀ ਇਹਦੀ ਗੋਲਾਈ ਤੇ ਇੱਕ ਫਾਲੇ ਦੀ ਸ਼ੇਪ ਤੇ ਇਹਦੀ ਕੁਆਲਿਟੀ ਲਾ ਲਓ ਵੀ ਜੇ ਤੁਸੀਂ ਫਾਲਾ ਆਪਣਾ ਆਪਣੇ Cultivator ਦਾ ਵੀ ਲਾ ਲਓਗੇ ਤਾਂ ਪੰਜ ਦਸ ਪਰਸੈਂਟ ਤੁਹਾਡੇ Cultivator ਵੀ ਸ਼ੁੱਧ ਹੋ ਜਾਣੇ ਨੇ। ਲਾਸਟ ਵਾਲੀ ਟਾਈਨ ਆਪਣੀ ਨਾਟ ਵਾਲੀ ਬਣੀ ਹੋਈ ਆ ਜੀ। ਬਾਹਰਲਾ ਸਤਾਰਾਂ ਨੰਬਰ ਦਾ ਨਾਟ ਆ ਜੀ, ਇੱਕ ਆ ਚਾਰ ਸੌ ਦਾ ਨਾਟ ਹੈਗਾ, ਇਹ ਟੁੱਟ ਜਾਣਾ ਤੇ ਟਾਈਨ ਡੈਮੇਜ ਨਹੀਂ ਹੋਣੀ, ਘੁੰਮ ਜਾਣੀ ਆ। ਹੁਣ ਜਿਹੜਾ ਮੇਨ ਇਹਦੇ ਕਬਜ਼ਾ ਲੱਗਿਆ ਹੋਇਆ ਹੈਗਾ ਆਪਣਾ ਜੇ ਸੀ ਬੀ ਦੀ ਪਿੰਨ ਵਾਲਾ ਲੱਗਿਆ ਹੋਇਆ ਹੈਗਾ, ਤੀਹ ਨੰਬਰ ਦੀ ਪਿੰਨ ਲੱਗੀ ਹੋਈ ਹੈਗੀ। ਆਮ ਇੱਥੇ ਨਾਰਮਲ ਕਾਬਲੇ ਪਾ ਦਿੰਦੇ ਨੇਗੇ। ਇਹਦੇ ਵਿੱਚ ਤੁਸੀਂ ਗਰੀਸ ਕਰ ਸਕਦੇ ਹੋ ਉਹਨੂੰ, ਤੇ ਹੈਵੀ ਬੁਸ਼ ਲੱਗਾ ਹੋਇਆ ਇਹਦੇ ਅੰਦਰ। ਜੈਕ ਚਾਲੀ ਨੰਬਰ ਦੀ ਰੋਡ ਵਾਲਾ ਲੱਗਿਆ ਹੋਇਆ ਹੈਗਾ, ਆਮ ਬੱਤੀ ਚੌਂਤੀ ਨੰਬਰ ਯੂਜ਼ ਕਰਦੇ ਆ। ਤੇ ਜਿਹੜੀ ਫਰੰਟ ਵਾਲੀ ਸਾਈਡ ਆ, ਇਹ ਵੀ ਆਪਣਾ ਡਬਲ ਲੱਗਿਆ ਹੋਇਆ ਕਬਜ਼ਾ। ਇਹ ਧਿਆਨ ਦੇਣ ਵਾਲੀਆਂ ਗੱਲਾਂ ਹੁੰਦੀਆਂ ਨੇਗੀਆਂ, ਇਹ ਚੀਜ਼ਾਂ ਆਪਾਂ ਨਹੀਂ ਧਿਆਨ ਦਿੰਦੇ। ਮੋਸਟਲੀ ਆਹ ਇਕੱਲੀ ਪੱਤੀਆਂ ਦੋ ਲੱਗੀਆਂ ਹੁੰਦੀਆਂ ਨੇਗੀਆਂ, ਕਿਉਂਕਿ ਮੇਨ ਜ਼ੋਰ ਤਾਂ ਇੱਥੇ ਹੁੰਦਾ, ਇਹ ਨਹੀਂ ਕੰਮ ਕਰਨਾ ਹੁੰਦਾ। ਇਹ ਡਬਲ ਨਹੀਂ ਹੁੰਦੇ, ਆਪਣੇ ਫਰੰਟ ਵਾਲੇ ਵੀ ਡਬਲ ਨੇ। ਇਹ ਫੋਲਡ ਹੋ ਕੇ ਦੋਨੇ ਤੇਰਾਂ ਰਹਿ ਜਾਣੇ ਆ ਥੱਲੇ, ਦੋ ਦੋ ਫੋਲਡ ਹੋ ਜਾਣੇ ਹੈਗੇ ਤੇ ਵਿਚਾਲੇ ਤੇਰਾਂ ਰਹਿ ਜਾਣੇ ਹੈਗੇ। ਨੌ ਸੌ ਉਣਹੱਤਰ ਦਾ ਆਪਾਂ ਲੋਗੋ ਲਾਇਆ ਹੈਗਾ, ਅਸੈਸਰੀ ਦੇ ਵਿੱਚ ਸਰਨੇਮ ਲਾਇਆ ਹੈਗਾ, ਪੰਧੇਰ ਵੀਰਾਂ ਦਾ ਗੋਜ਼ ਸੀਗਾ, ਤੇ ਇੰਡੀਕੇਟਰ ਲਾਏ ਨੇ, ਇਹ ਚੱਲਣਗੇ। ਨਾਲ ਉੱਪਰ ਲਾਈਟ ਲੱਗੀ ਆ ਘੁੰਮਣ ਵਾਲੀ। ਇਹ ਅਸੈਸਰੀ ਸਾਰੀ ਹਾਈਡ੍ਰੋਲਿਕ ਦੇ ਵਿੱਚ ਆਪਾਂ ਦਿੰਨੇ ਆਗੇ। ਸੁਹਾਗੇ ਵਾਲੇ ਕੁੰਡੇ ਆ ਗਏ ਜੀ, ਤੇ ਉਹ ਹੁੱਕ ਆ ਗਈ, ਤੇ ਇੱਥੇ ਸ਼ੇਰ ਦੀ ਲੁੱਕ ਦੇ ਵਿੱਚ ਜਿਹੜੀ ਸਪੋਰਟ ਆ ਉਹ ਦਿੱਤੀ ਆ ਤਾਂ ਕਿ ਸੋਹਣੇ ਲੱਗਣ। ਵਿਚਾਲੇ ਆਪਾਂ ਜਾਲੀ ਲਾਈ ਆ ਗਈ। ਤੁਸੀਂ ਐ ਲਾ ਲਓ ਵੀਰੋ, ਇਹ ਮਾਣ ਵਾਲੀ ਗੱਲ ਵੀ ਆ ਤੇ ਆਪਾਂ ਇਹਨੂੰ ਕਹਿ ਵੀ ਨਹੀਂ ਸਕਦੇ ਹਨਾ, ਕਿਉਂਕਿ ਤਕਰੀਬਨ ਹਲਾਂ ਦੇ ਵਿੱਚ ਮਾਹਰ ਆ ਆਪਾਂ, ਆਪਣਾ ਨਾਮ ਆ ਹਲਾਂ ਦਾ, ਤੇ ਹਰ ਸੀਜ਼ਨ ਬਾਅਦ ਆਪਾਂ ਅਪਡੇਟ ਕਰਦੇ ਆ ਹਨਾ। ਲਾ ਲਓ ਜਿਵੇਂ ਆਪਾਂ ਕਹਿ ਲਈਏ ਵੀ ਗੱਡੀਆਂ ਜਾਂ ਕੁਝ ਵੀ ਚੀਜ਼ਾਂ ਆਉਂਦੀਆਂ ਨੇ, ਅਪਡੇਟ ਹੁੰਦੀਆਂ ਨੇ ਟਾਈਮ ਦੇ ਹਿਸਾਬ ਨਾਲ, ਉਦੋਂ ਬਾਅਦ ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਬਾਅਦ ਦੇ ਵਿੱਚ ਚੀਜ਼ਾਂ ਆਸੇ-ਪਾਸੇ। ਪਹਿਲਾਂ ਸਟਾਰਟਿੰਗ ਇੱਥੋਂ ਹੁੰਦੀ ਆ। ਜਿਵੇਂ ਸੁਹਾਗਿਆਂ ਦੇ ਵਿੱਚ ਲਾ ਲਓ ਆਪਾਂ ਹਿੱਚ ਲਾਈ ਸੀ, ਰਿਫਲੈਕਟਰ ਲਾਉਣੇ ਸਟਾਰਟ ਕੀਤੇ ਸੀ ਇਹਨਾਂ ਚੀਜ਼ਾਂ ਦੇ ਵਿੱਚ ਹਨਾ। ਇਹ ਖੈਰ ਚੀਜ਼ਾਂ ਨਹੀਂ ਪਤਾ ਹੁੰਦੀਆਂ ਗੀਆਂ, ਜੇ ਆਪਾਂ ਦੱਸਦੇ ਹਾਂ ਹਨਾ ਵੱਡੀ ਗੱਲ ਹੋ ਜਾਂਦੀ ਹੈਗੀ। ਵੈਸੇ ਚਲੋ ਇੱਕ ਕਹਿਣ ਦੀ ਗੱਲ ਆ ਗਈ ਵੀ ਆਪਾਂ ਇੱਥੋਂ ਚੀਜ਼ਾਂ ਸਟਾਰਟ ਨਿਕਲਦੀਆਂ ਨੇਗੀਆਂ ਸਭ। ਵਿਚਾਲੇ ਸਪੋਰਟ ਆ ਗਈ ਜੀ, ਇਹਦੇ ਵਿਚਾਲੇ ਪਾਈਪ ਆ ਜਾਂਦਾ। ਇਹਦਾ ਵੀ ਪਰਪਸ ਇਹੀ ਹੁੰਦਾ ਵੀ ਫਰੇਮ 'ਚ ਫਾਲਟ ਨਹੀਂ ਪੈਂਦਾ, ਇਹ ਸਪੋਰਟ ਲਈ ਦਿੱਤਾ ਜਾਂਦਾ ਗਾ। ਟਾਈਨ ਆਪਣੀ ਕਮਾਣੀ ਦੀ ਹੁੰਦੀ ਹੈਗੀ, ਇਹ ਵੀ ਬਿਨਾਂ ਜੋੜ ਤੋਂ ਹੁੰਦੀ ਹੈ। ਜਿਹੜੀ ਅਗਲੀ ਟਾਈਨ ਵੀ ਆਪਣੀ ਪਹਿਲਾਂ ਜੋੜ ਵਾਲੀ ਹੁੰਦੀ ਸੀਗੀ, ਟਾਈਮ ਦੇ ਹਿਸਾਬ ਨਾਲ ਅਪਡੇਟ ਕਰੀ ਜਾਂਦੇ ਆਪਾਂ।
ਕੰਫਰਟੇਬਲ ਇੰਨੇ ਆਗੇ, ਕਈ ਵੀਰ ਕਹਿੰਦੇ ਵੀ ਨੌ ਸੌ ਉਣਹੱਤਰ ਸਤਾਰਾਂ ਹਲ ਖਿੱਚਦਾ ਨਹੀਂ, ਬਟ ਆਪਾਂ ਦਿੰਨੇ ਸਤਾਰਾਂ ਆਗੇ, ਪੂਰੇ ਵਧੀਆ ਖਿੱਚਦਾ ਜੀ। ਸਤਾਰਾਂ ਬੰਦਾ ਪਾ ਕੇ ਵੀ ਕਹੂਗਾ ਵੀ ਉੱਨੀ ਪਾ ਲਈਏ, ਇੰਨੇ ਕੰਫਰਟ ਹੋਣਗੇ। ਪੈਪਾਂ ਆਰ ਟੂ ਡਬਲ ਲੇਅਰ ਨੇ ਜੀ, ਇਹ ਜੇਸੀਬੀ ਦੇ ਵਿੱਚ ਯੂਜ਼ ਹੁੰਦੀਆਂ ਨੇ। ਚੰਗੀ ਕੁਆਲਿਟੀ ਦੀਆਂ ਪੈਪਾਂ ਲਾਈਆਂ ਗਈਆਂ ਨੇਗੀਆਂ ਤੇ rotavator ਟਾਈਪ ਦੇ ਫਰੰਟ ਲੱਪੇ ਆ ਗਏ। ਹੁਣ ਆਪਾਂ ਤੁਹਾਨੂੰ ਫੋਲਡ ਕਰਕੇ ਵਿਖਾਉਂਦੇ ਆਗੇ। ਹਾਂਜੀ ਵੀਰੋ, ਲੋਡਿੰਗ ਤੋਂ ਪਹਿਲਾਂ ਆਪਾਂ ਚੈੱਕ ਕਰ ਲਿਆ ਫੋਲਡ ਕਰਕੇ, ਕੋਈ ਲੀਕੇਜ ਵਗੈਰਾ ਤਾਂ ਨਹੀਂ ਹੈਗਾ ਪਾਈਪ। ਸੋ ਫੋਲਡ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਥੱਲੇ ਤੇਰਾਂ ਰਹਿ ਗਏ ਆਗੇ ਤੇ ਦੋ ਦੋ ਫੋਲਡ ਹੋ ਚੁੱਕੇ ਨੇਗੇ। ਜਿਹੜਾ ਉੱਪਰਲੀ ਹਿੱਚ ਆ ਗਈ, ਇਹ ਦੋ ਤਿੰਨ ਡਿਜ਼ਾਈਨ ਦੇ ਵਿੱਚ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਬਣਵਾ ਸਕਦੇ ਹੋਗੇ। ਆਹ ਟਾਈਨ ਆ ਗਈ ਆਪਣੀ ਨਟ ਵਾਲੀ, ਇਹ ਨਾ ਟੁੱਟ ਜਾਣਾ, ਡੈਮੇਜ ਨਹੀਂ ਹੋਣਾ ਇਹਨੇ, ਬਾਹਰਲੇ ਹਲ ਨੇ। ਬਾਕੀ ਹੋਰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਤੁਹਾਨੂੰ, ਬਿਨਾਂ ਜੈਕ ਤੋਂ ਲੈਣੇ ਆ, ਕਿੱਦਾਂ ਦੇ ਵੀ ਲੈਣੇ ਆ, ਤਿੰਨ ਤਿੰਨ ਹਲ ਫੋਲਡ ਕਰਾਉਣੇ ਆ, ਚਾਰ ਚਾਰ ਕਰਾਉਣੇ ਆ, ਉਹ ਤੁਸੀਂ ਵਿਜ਼ਿਟ ਕਰ ਲਿਓ ਜਾਂ ਫੋਨ ਤੇ ਜਾਣਕਾਰੀ ਲੈ ਲਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਮਿਲਦੇ ਇੱਕ ਹੋਰ ਵੀਡੀਓ ਦੇ ਨਾਲ।